ਦੁਨੀਆ ਦੇ ਅੰਦਰ ਘੌਰ ਕਿਹੜਾ ਟੱਪਰ ਤੇ ਕਿਹੜੇ ਰਾਜ ਨੇ ਲੱਗ ਨਹੀਂ ਮੈਨੂੰ ਦੱਸ ਹੂੰ ਦੁਨੀਆ ਦੇ ਅੰਦਰ ਸਾਰੇ ਭਰਾ ਟੱਪਰ ਅਲੱਗ-ਦੁੱਗਦੇ ਆਇਆ ਤੇ ਹੁੰਦੇ ਰਹਿਣੇ ਜਿਵੇਂ ਵੀ ਯੂਨੀਵਰਸ ਕਾਇਨਾਤ ਹੁੰਕਿਆ ਕੀ ਹੋਗਾ ਜੇ ਬੈਸ ਲੱਗ ਪਿਆ ਉਹ ਬੈਸ ਬੇਈਮਾਨ ਨਹੀਂ ਹੈਗਾ ਬੈਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚੋਂਦਾ ਹੂੰ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੂਲਾ ਬਹਿਨ ਕੇ ਤਸ਼ੱਦਦ ਤੇ ਲਿਆ ਤਸ਼ੱਦਦ ਚਲਿਆ 13 ਜਿਲ੍ਹਾ ਘਟੀਆਂ ਬਹਿਨ ਨੇ ਬਦੌਲਤ ਇਹ ਬੇਈਮਾਨ ਤੰਤਰ ਦੇ ਰਾਹ ਦੇ ਰਸਗੋੜੇ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਕਿਉਂਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸਾਰਾ ਕੁਝ ਸ਼ਾਲੀਨਤਾ ਦੇ ਨਾਲ ਬੰਬਤ ਹੁੰਦਾ ਬੰਦੇ ਦੀ ਦੁਵਾਨ ਦਾ ਸ਼ਬਦ ਕਿਹਾ ਹੋਇਆ ਜਦਨੇ ਉਹ ਵਪਾਰੀ ਵੀ ਜ਼ੁਬਾਨ ਦੇ ਵਿੱਚ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਵੇ ਰਿਟਰਨ ਰਿਟਰਨ ਦੇ ਵਿੱਚ ਉਹ ਕੰਪਨੀ ਜਿਹੜੀ ਜਿਮਰਜੀਤ ਪੈਂਸ ਨੇ 1996 ਦੇ ਵਿੱਚ ਪੈਂਸ ਲਾਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਹੀ ਦਾ ਫਾਊਂਡਰ ਜਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਕੰਮ ਕਰਦੇ ਆ ਉਹ ਕੰਪਨੀ ਮੈਨੂੰ ਆਈ ਮੈਂ ਕੋਈ ਧੱਕੇ ਨਾਲ ਕਿਸੇ ਕੋਲ ਨਹੀਂ ਲਈ ਫੈਮਲੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਵੀ ਫੈਮਲੀ ਦੇ ਅੰਦਰ ਬੈਠ ਕੇ ਫੇਸਬੁਕ ਦੇ ਵਿੱਚ ਮੋਬਾਈਲ ਚਾਹ ਪਾ ਫਾਈਂਡ ਕਰਦੇ ਤੇ ਨਾਲੇ ਨਾਲ ਬਾਹਰ ਕਦੇ ਨਹੀਂ ਕੋਟਾ ਉਹ ਲਾਈਫ ਤਾਂ ਹੈ ਇੱਧਰ ਵੀ ਆ 100 ਹੋਵੇ ਜੋ ਆਪਣੇ ਘਰ ਨੂੰ ਹੀ ਹੋਵੀ ਆ ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਟੁੱਟੀ ਹੋਵੇ ਬਾਹਰ ਨਿਕਲੇ ਸਿੱਧੀ ਹੋਵੇ ਉਸ ਤੋਂ ਬਾਅਦ ਦੇ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਬਾਅਦ ਉਹਨੂੰ ਇਸ ਬੰਡ ਦੇ ਵਿੱਚੋਂ ਇਸ ਗੱਲ ਦੀ ਖਰਸਾਲ ਕਰਨ ਲੱਗ ਪਿਆ ਅੱਜ ਇਹ ਗੱਲ ਕੋਟ ਪਾਉਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਵਾਪਸ ਚੁੜਾਉਣ ਵਾਸਤੇ ਅਦਾਲਤ ਤੋਂ ਕੋਈ ਨਾ ਕੋਈ ਇੰਟੈਰਮ ਰੀਲਿਫ ਮਿਲਦਾ ਨਹੀਂ ਹੋਇਆ ਉਹੀ ਤੇ ਕੋਲੇ ਗਿਆ ਨਹੀਂ ਹੋਇਆ ਉਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਤੁਹਾਨੂੰ ਪਿੰਟ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਿੰਟ ਲੱਗਣ ਦਿੱਤੀ ਕਿ ਮੇਰੇ ਸੰਸਾਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਬੁਧੀ ਜਿਨੇ ਨਹੀਂ ਲੱਗਣ ਦਿੱਤੀ ਕਿ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਪੰਨੀ ਜਿ پوری ਤਰ੍ਹਾਂ ਮੇਰੇ ਪੀਐਸ ਨੂੰ ਹਨੀ ਦੇ ਉੱਤੇ ਗੋਲੀਆਂ ਚਲਾਈਆਂ ਕਿਉਂਕਿ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ ਫੋਨ ਕੀਤਾ ਉਹ ਵੀ ਮੈਂਗਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਟ ਨਾ ਪੈਣਵਾ ਗੱਡੀ ਲਕੋ ਕੇ ਰੱਖਵਾ ਪੁਲਿਸ ਨੂੰ ਨਾਲ ਲਸਾਂ ਮੇਰੀ ਮਨਸ਼ਾ ਦੇ ਵਿੱਚ ਕੋਈ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ মিডিਏ ਤੋਂ ਬਾਅਦ ਪੁਲਿਸ ਆ ਗਈ ਜਦੋਂ ਫੋਰਸ ਸਾਡੀ ਤੇ ਫਿਰ ਕਾਰਵਾਈ ਹੋਣੀ ਸੁਭਾਵਕ ਸੀਗੀ ਜੇ ਤੁਸੀਂ ਲੋਕ ਨਾ ਹੁੰਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਾ ਦਿੱਲੀ ਸੀ ਹਣਾ ਮੈਂ ਦੱਬ ਘੁੱਟ ਕੇ ਇਖਤਿਆਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਈ ਦੱਬੂ ਕੰਧ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਪਾਉਂਡ ਅੱਜ ਬਹਿਸ ਕਰ ਰਿਹਾ ਮੇਰੇ ਭਰਾ ਤੋਂ ਪ੍ਰੈਸਕੌਨਟ ਹੈ ਅੱਜ ਸਚਾਈ ਮੈਂ ਦੱਸਣਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਇਹਨੂੰ ਕੋਰਟ 'ਚ ਚੈਲੰਜ ਕੀਤਾ ਲੈ ਉਹ ਵੰਡ ਵਾਲਾ ਕਾਗਜ਼ ਪਾੜ ਦਿੰਦੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਕਸਟੋਡੀਅਨ ਫਿਮਰਜੀਤ ਬਹਿਸ ਕਿਉਂਕਿ ਤੂੰ ਮੈਨੂੰ ਅਫਸਰ ਕਹਿੰਦਾ ਰਿਹਾ ਵੱਟ ਦੇ ਸਮੇਂ ਦੀ ਵੀ ਕਿੱਟਾ-ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਕਿੱਤੇ-ਕੁਰਤੇ ਪਜਾਮੇ ਦਾ ਕੈਲੀਵਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਹੀ ਗੱਲ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਦਸਤਕਦੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਫੋਟਸਾਫ ਹੁੰਦਾ ਤੇ ਮੈਂ ਉਹਦਾ ਫੰਡ ਵਾਲਾ ਕਾਗਜ਼ ਪਾੜਨ ਲਈ ਇਹ ਬੋਲੋ ਇੱਕ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਹਾਂ ਦੋਨਾਂ ਵਿਰੋਧੀ ਪਾਰਟੀਆਂ ਦੇ ਗੁਗਲ ਪੁੱਛਣਾ ਚਾਹਣਾ ਤੁਸੀਂ ਗਿਆ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ ਤੇ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅਜ ਪੁੱਛਣਾ ਚਾਹਣਾ ਲਿਆਓ ਮੇਰੇ ਭਰਾ ਨੂੰ ਖਰਾਓ ਵੀ ਸੀ ਕਰੋ ਪਾਸ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਦਿਓ ਇੱਕ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦੇ ਜਦੋਂ ਹੋਰ ਤੇ ਆ ਕੋਈ ਨਾ ਕੋਈ ਤੇਰਵੀਂ ਗੱਲ ਤੇਰਵੀਂ ਗੱਲ ਸੋ ਮੈਂ ਅੱਜ ਫੇਰ ਸ਼ਨੀਲਤਾ ਨਾਲ ਕਹੂੰਗਾ ਇਸ ਦੁਨੀਆਂ ਦੇ ਉੱਤੇ ਬੰਦਾ ਕਹਿੰਦਾ ਕੁਝ ਨਹੀਂ ਆਇਆ ਤੇ ਕੁਝ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਉਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥੋਂ ਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜੱਟ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਹਾਂ ਸੇਵਾ ਕਰਨਾ ਮੇਰਾ ਸ਼ੌਕ ਹੈ ਇਹ ਸੇਵਾ ਤੋਂ ਤੁਸੀਂ ਚੜਦੇ ਹੋ ਇਹ ਸੇਵਾ ਨੂੰ ਤੁਸੀਂ ਆ 4 ਸਾਲ ਦਾ ਅਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਬੈਂਸ ਨੇ 20 ਸਾਲਾਂ ਚ ਕੀ ਕੀਤਾ ਸੀ ਤੁਲਨਾ ਕਦੋਂ ਹੁੰਦੀ ਆ ਗੌਰਵ ਚੈਲੰਜ ਛੱਡ ਕੇ ਚਲੇ ਗਿਆ ਗੌਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲ ਲੋਕ ਵਿਊਅਰਸ ਉਦੋਂ ਕੰਪੈਰੀਜ਼ਨ ਤੁਲਨਾ ਕਰਨਗੇ ਵੀ ਗੌਰਵ ਚੰਗਾ ਰਿਪੋਰਟਰ ਸੀਗਾ ਜਿਹੜਾ ਨਵਾਂ ਆਇਆ ਇਹ ਚੰਗਾ ਰਿਪੋਰਟਰ ਹੈ ਤੁਲਨਾ ਦਾ ਸਮਾਂ ਰਾਜਨੀਤਿਕ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਨਾ ਲੋਕਾਂ ਵਾਸਤੇ ਖੇਲਾ ਕੱਟੀਆਂ ਨਹੀਂ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਸਤਕਾਰੀ ਕਹਿ ਦੇਣ ਮੈਨੂੰ ਇਹ ਟੈਕ ਸਟੋਰ ਕਹਿ ਦੇਣ ਮੈਨੂੰ ਵੀਲੀ ਚੋਰ ਕਹਿਣ ਮੈਂ ਕੋਈ ਪ੍ਰਵਾਹ ਨਹੀਂ ਮਾਰਦਾ ਨਾ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਧੀ ਆ ਤੇ ਨਾ ਦੋਸਤਾਂ ਦੀਆਂ ਪਾਸ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕ ਨੂੰ ਨਿਆਂ ਦੀ ਹੋਣ ਦੀ ਗੱਲ ਕਿੱਥੋਂ ਕਰਦਾ ਮੈਂ ਆਪਣੇ ਆਪ ਨੂੰ ਨਿਆਂ ਦਿਵਾਉਣ ਦੇ ਵਿੱਚ ਸਫਲ ਹੋ ਜਾਮਾ ਫੇਲ ਹੋ ਜਾਮਾ ਇਹ ਫਰਮਾਂ ਕਿਹਦੇ ਨਹੀਂ ਦਵਾ ਸਕਦਾ ਮੈਂ ਸਿਰਫ ਕਲੀਮ ਕਰਦੇ ਕੱਲ੍ਹ ਬੋਲੀ ਕਿੰਨੀ ਵਜੇ ਤੁਸੀਂ ਵੀ ਉੱਧਰ ਜਿੱਦੇ ਵਿੱਚ ਸੀਗੇ ਕਹਿੰਦੇ ਕਿ ਜਵਾਬੀ ਗਾਰ ਵੀ ਕੁਝ ਨਹੀਂ ਕੀਤੀ ਇਸ ਤਰ੍ਹਾਂ ਦੀ ਕੋਈ ਕਬਰ ਚੱਲ ਰਹੀ ਆ ਸੀ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਮੋੜੀ ਚੱਲੀ ਪਰ ਉਸ ਤੋਂ ਸਿੱਧੇ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਜਿਹੜਾ ਕੱਪੜਾ ਪਾ ਕੇ ਬਾਹਰ નીકਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਤ ਦਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਜਿਹੜਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਤਾਂ ਲਖਾਨ ਹੋ ਜਾਂਦਾ ਵੀ ਅੰਦਰ ਬੈਠਾ ਸੀ ਗੱਟਕੇ ਰੁਬੀ ਨੇ ਆਏ ਵਾਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਕੋਈ ਕੰਪਨੀ ਦਾ ਸਹਾਬਕਾ ਲੇਟ ਆਉਂਦਾ ਤੋਂ ਮੇਰੇ ਨਾਲ ਸਾਰਾ ਸਾਂਝਾ ਕਰਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰਦਾ ਮੈਂ ਇਹਨੂੰ ਕੁਛ ਨਹੀਂ ਹੈਰਾਨ ਹੋਇਆ ਕਿ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਤੇ ਪਟਾਕਿਆਂ ਦੀ ਤੇਰਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਫਾੜੀ ਡੰਡਾ ਵੱਖੰਡਰ ਜਿਹੜੀ ਆ ਉਹ ਭਰ ਤੇ ਦੀ ਸਾਰੀ ਉਹਨਾਂ ਦਾ ਗੋਲੀਆਂ ਚਲਾ ਕੇ 8-10 ਫਾਇਰ ਕਿਤੇ ਪਹੁੰਚੇ ਸਤਲੁਜਪੁਰ ਪੁਲਿਸ ਨੂੰ ਮਰੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹੱਥ ਮਾਰ ਕੇ ਕੁੱਤੀ ਕਿ ਸ੍ਰੀ ਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਾ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜਦੇ ਆ ਰਹੇ ਤੇ ਮੈਂ ਮੇਨ ਡੋਰ ਮੇਰੇ ਪਰ ਨਾਲ ਤੋਂ ਬੂਹੇੰਦਰਾ ਆ ਗਿਆ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕਿਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਗਾ। ਐਸਾ ਤੁਸੀਂ ਕਿਤਾ ਕੋ ਜਵਾਬੀ ਫਾਰਮ ਮੈਂ ਕਿਥੋਂ ਜਵਾਬੀ ਫਾਰਮ ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਦੋ ਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਬੱਝੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਇਹ ਬੰਦਾ ਕਈ ਕੁਛ ਕਰ ਰਹਿਦਾ ਬਾਅਦ ਕਿ ਪਰਸੋਂ ਦਾ। 10 ਮਿੰਟ ਮੈਂ ਤੇ ਕੋਲੇ ਅੰਦਰ ਬੈਠੇ ਰਹੇ ਆਂ ਅਸੀਂ ਡਰਾਈਵ ਗਰਾਉਂਡ ਦੇ ਵਿੱਚ। ਮੈਂ ਗੇਟਮੈਨ ਨੂੰ ਫੋਨ ਕੀਤਾ। ਮੈਂ ਕਿਹਾ ਬੇਟਾ ਬੌਜੀ ਚਲੇਗਾ? ਉਹ ਚਲੇਗਾ ਕਹਿੰਦਾ ਹਾਂਜੀ। ਉਹ ਚਲੇਗਾ ਲੇਕਿਨ ਉਨਕੀ ਗਾੜੀ ਗੇਟ 'ਤੇ ਹੀ ਖੜੀ ਹੈ। ਬੜੀ ਉਹੋ ਨੇ इधर उधर ਕੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਰਿਪੋਰਟ ਦਿੱਤਾ ਕਿ ਉਹ ਚਲੇ ਗਏ ਮੈਂ ਉਹਨੂੰ ਬਾਹਰ ਖਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਆਪਨ ਨਹੀਂ ਮੇਰੇ ਸਾਰੇ ਵਿਆਪਨ ਪੁਲਿਸ ਦੇ ਕੋਲੇ ਜਮ੍ਹਾਂ ਪਏ ਸਨ ਮੇਰੇ ਟੱਪਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਦਸਤਾਵੇਜ਼ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਰ ਦਰਜ ਨਾ ਹੋਏ ਖੁਸ਼ ਸਕਦੇ ਹੋ ਤੁਸੀਂ ਵੀ ਇਹ ੱੱਗਾ ਚੁਕਮਾ ਟੱਡਾ ਪਣਾ ਲੰਗਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਇਹ মিডিਆ ਤੋਂ ਕਰਦਾ ਇਹ ਸੋਸ਼ਲ ਫਿਕਰ ਆ ਪੋਲਿਟਿਕਲ ਲਾਈਨ ਦੇ ਅੰਦਰ ਆ ਪੋਲਿਟਿਕਲ ਪਲੇਟਫਾਰਮ ਤੇ ਜਿਸ ਕਰਕੇ ਮੇਂ ਨੂੰ ਉਹ ਇੱਕ ਕਮਜ਼ੋਰੀ ਵੀਧਿਆ ਸਮਝ ਦੇਤੀ ਇਸ ਤਰ੍ਹਾਂ ਕਿ ਮੈਂ ਤੁਹਾਡੇ ਨਾਲ ਸਾਰੀ ਗੱਲ ਦਾ ਚਾਗਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਦੇ ਤੁਸੀਂ ਪੀਪੀ ਕਰਾਉਣੀ ਹੈ ਚੈਲੰਜ ਕਰਨਾਗਾ ਆਓ ਤੁਹਾਨੂੰ ਦੇਖਾਂ ਮੈਂ ਐਥੋ মিডিਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਣਾ ਮੇਰੇ ਭਰਾ ਨੇ ਮੇਰਾ ਭਰਾ ਹੀ ਹੈ ਨਾ ਕਿਰਿ ਮੇਰਾ ਜਨਰਲ ਸੇ ਆਪ ਕੋ ਤੋਂ ਜਦੋਂ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਵੱਡੇ ਸਿਆਣੇ ਮਾਫ ਕਰਦੇ ਆ ਬੈਂਸ ਕੋਲੋਂ ਖਿਰਦਾ ਹੈਗਾ ਜਿਗਰਾ ਤੁਸੀਂ ਮਾਫਲਾ ਦਾ ਬਿਲੈ ਆ ਕਿ ਤੁਸੀਂ ਪਿੱਛੇ ਹੋਇਆ ਤੁਸੀਂ ਪਿੱਛੇ ਹੋਇਆ ਯਾਰ ਅੱਗੇ ਕਿ ਚਈਏ ਨਾ ਤੂੰ ਸਭ ਤੋਂ ਪਹਿਲਾਂ ਆਇਆ ਕੋੜੇ ਵੀ ਝਾੜੀ ਗੌਰਵ ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾਮ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਕੇ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਏ ਲੋਕਲ ਮੀਡੀਆ ਤੋਂ ਇਲਾਵਾ ਸਟੇਟ ਮੀਡੀਆ ਆ ਗਿਆ ਤੇ ਫਿਰ ਪੁਲਸ ਦੀਆਂ ਧਾੜਾਂ ਆਈਆਂ ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਗਿਆ ਤਾਂ ਮੈਂ ਕਿਵੇਂ ਧੂਪ ਬੋਲਦਾ ਸੀ ਪੰਸਾ ਤੋਂ ਹੀ ਗੱਲ ਘਰ ਦੇ ਨੇ ਤੁਹਾਰੇ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ ਤੇ ਬਾਹਰ ਗੱਲ ਇਹ ਦੱਸੋ ਠੀਕ ਆ ਤੁਹਾਡੇ ਵੀ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਕਰਦਾ ਠੀਕ ਆ ਦਿਖ ਰਿਹਾ ਸਾਡੇ ਟੱਫਰ ਦੇ ਉਹ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਇਹ ਬੰਗਾਲ ਵੀ ਅੱਗ ਲਈ ਦਫਾ ਬੰਦ ਦੇ ਹੂੰ ਸੁਈ ਧਾਗਾ ਬੰਨਣਾ ਬਣਾ ਹਾਂ ਇੰਝ ਬੰਨਣਾ ਰਿਸ਼ਤੇਦਾਰਾਂ ਦਾ ਕੰਮ ਸ਼੍ਰੀਕੇ ਬਾਜਾਂ ਦਾ ਕੰਮ ਤਮਾਸ਼ੀ ਵੀ ਜਨਤਾ ਦਾ ਕੰਮ ਹੈ ਇਹ ਤਮਾਸ਼ੀ ਜਿਹੜੇ ਕਬਰ ਦੇ ਵਿੱਚੋਂ ਸਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰੇ 25 ਸਾਲ ਸਿਮਰਦੇ ਪੰਮਾ ਇਕੱਠੇ ਰਹੇ ਹੂੰ ਯਾਰੇ ਲਾਓ ਹੁਣ ਇਹਨਾਂ ਦੀ ਲੜਾਈ ਵੀ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਬ੍ਰੀਤ ਵਰਗਾ ਹੀ ਹੈ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਗਿਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮaaf ਕਰ ਦਿੰਦੇ ਬੈਸ ਕੋਲੇ ਉਹ ਜਿਗਰਾ ਵਾਈਲ ਨੂੰ ਨੇ ਦਿੱਤਾ ਮaaf ਕਰਨਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਹੁਣ ਬਦਨ ਬਕਾਰ ਵੀ ਅਤੇ ਮਾਮਲਾ ਕਰਤੀ ਹੋ ਰਿਹਾ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫਿਰ ਕੋਈ ਗੱਲ ਬੁਧੀਛਿਪੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਇਆ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਕੋਲੋਂ ਫੋਨ ਆਇਆ ਇਹ ਗੱਲ ਬੁਧੀਛਿਪੀ ਨਹੀਂ ਪਰ ਕੇ ਹੁੰਦੇ ਵੀ ਆ ਤੇ ਪਰ ਕੇ ਰੱਦ ਵੀ ਹੋ ਜਾਂਦੇ ਆ ਤਾਂ ਗੋਲੀ ਕਿੱਥੇ ਕਿੱਥੇ ਲੱਗੀ ਕਿੱਡੀ ਦੇ ਕਿੱਥੇ ਕਿੱਥੇ ਲੱਗੀ ਗੋਲੀ ਤੁਹਾਡੇ ਮੇਰਾ ਖਿਆਲ 7-8 ਜਗ੍ਹਾ ਤੇ ਗੋਲੀਆਂ ਲੱਗੀਆਂ ਹੋ ਜਾਂਦੀਆਂ ਸਾਰੇ ਟਾਇਰ ਕਿੰਦੇ ਸਾਰੇ ਟਾਇਰਾਂ ਤੇ ਕੰਨਾਂ ਵੀ ਚੋਰਦੇ ਕਿੰਦੇ ਚਾਰੇ ਕਰਦਾ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂ ਗੇ ਪਰ ਗੋਲੀਆਂ اچھا ਮੈਂ ਸਾਬ ਲੱਗਦਾ ਹੁਣ ਤੁਸੀਂ ਕਹਿੰਨਾ ਕਿ ਮਾਮਲਾ ਦਰਜ ਹੋ ਗਿਆ ਤਾਂ ਵੀ ਪਰਿਵਾਰਕ ਮਸਲਾ ਹੈ ਬੈਠ ਕੇ ਸੁਲਝਾਉਣ ਦਾ ਯਤਨ ਤੁਸੀਂ ਨਹੀਂ ਨਹੀਂ ਤੁਸੀਂ ਕਹਿੰਦੇ ਤੁਸੀਂ ਸਾਰੇ ਜਾਣੇ ਇੰਟਰਵੈਨ ਤੁਸੀਂ ਤੁਸੀਂ ਮੇਰੇ ਤੁਸੀਂ ਕਹਿੰਦੇ ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਮੈਂ ਫੇਰ ਤੁੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸ ਗਿਆ ਬੈਂਸ ਦਾ ਨਾਮ ਲੈ ਲੈਂਦੇ ਹੋ ਤੇ ਲੱਗਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ ਤੇ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਦਾਤ ਨਾਲ ਮੋਹ ਨਹੀਂ ਹੈਗਾ ਤੇ ਰੋਈਆ ਤਨ ਤੁਸੀਂ ਸਾਰੇ